ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਅੱਜ ਕੱਲ੍ਹ ਦੇ ਜਵਾਕ ਬਹੁਤ ਹੀ ਜ਼ਿਆਦਾ ਤੇਜ਼ ਹੋ ਚੁੱਕੇ ਨੇ। ਇਹਨਾਂ ਜਵਾਕਾਂ ਦੀਆਂ ਗੱਲਾਂ ਸੁਣ ਕੇ ਕਈ ਵਾਰ ਬਹੁਤ ਹੀ ਜ਼ਿਆਦਾ ਹਾਸਾ ਵੀ ਆਉਂਦਾ ਹੈ ਤੇ ਹੈਰਾਨੀ ਵੀ ਹੁੰਦੀ ਹੈ। ਤੇ ਹੁਣ ਆ ਇੱਕ ਨਿੱਕੇ ਜਿਹੇ ਮੁੰਡੇ ਦੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਸ ਮੁੰਡੇ ਦੀਆਂ ਗੱਲਾਂ ਸੁਣ ਕੇ ਸੱਚੀ ਤੁਹਾਡਾ ਵੀ ਹਾਸਾ ਨਹੀਂ ਰੁਕਣਾ। ਇਹ ਮੁੰਡਾ ਦੇਖੋ, ਸਵੇਰੇ ਸਕੂਲ ਜਾਣ ਲੱਗੇ ਜਾ ਕੇ ਆਪਣੇ ਪਿਤਾ ਨੂੰ ਕੀ ਬੋਲ ਰਿਹਾ ਹੈ। ਇਸ ਦੀਆਂ ਗੱਲਾਂ ਸੁਣ ਕੇ ਤੁਸੀਂ ਵੀ ਇੱਕ ਵਾਰੀ ਹੈਰਾਨ ਰਹਿ ਜਾਣਾ ਹੈ ਕਿ ਇਹ ਜਵਾਕ ਕਿੰਨਾ ਜ਼ਿਆਦਾ ਤੇਜ਼ ਹੈ। ਵੀਡੀਓ ਜੇਕਰ ਚੰਗੀ ਲੱਗੇ ਤਾਂ ਇਸ ਦੀ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰਿਓ ਜੀ।
ਡੈਡੀ। ਹਾਂ। ਤੁਸੀਂ ਕੀ ਰੋਜ਼ ਦਾ ਪਖੰਡ ਬਣਿਆ? ਮੈਨੂੰ ਵੱਡਾ ਹੋਣ ਦੇ, ਮੈਂ ਆਪਣੇ ਨਿਆਣਿਆਂ ਨੂੰ ਕਹਿਣਾ, ਮੇਰੇ ਸਿਰ ਤੇ ਰਹਿਣ ਦੇ, ਸਕੂਲ ਦੀਆਂ ਮੌਜਾਂ ਹੀ ਛੱਡੋ ਤੁਸੀਂ।
ਅੱਛਾ, ਤੂੰ ਵੱਡਾ ਕੇ ਨਿਆਣੇ ਆਪਣੇ ਕਹਿਣ ਨਜ਼ਾਰੇ ਲਓ। ਐ ਇਦਾਂ ਨਹੀਂ ਹੁੰਦੇ। ਆ ਲੈ ਮੇਰਾ ਪਿਓ, ਚੱਲ ਜਾ ਸਕੂਲੇ ਭਰਾ, ਸਕੂਲੇ ਜਾਣਾ ਹੀ ਪੈਣਾ ਵਾ।
ਮੈਨੂੰ ਨਹੀਂ ਪਤਾ, ਮੈਂ ਜਦੋਂ ਵੱਡਾ ਹੋ ਗਿਆ, ਮੈਂ ਨਿਆਣੇ ਆਪਣੇ ਨੂੰ ਕਹਿਣਾ, ਤੁਸੀਂ ਇੱਥੇ ਮੌਜਾਂ ਕਰੋ, ਤੁਸੀਂ ਕੁਛ ਨਹੀਂ ਹੁੰਦਾ।
ਕੁਛ ਨਹੀਂ, ਸਕੂਲੇ ਹੀ ਜਾਣਾ।